ਅੱਜ ਦਾ ਜਿਹੜਾ ਸਰ ਮੇਰਾ ਰਾਊਂਡ ਸੀਗਾ ਜਿਹੜਾ, ਬੇਸਿਕਲੀ ਤਾਂ ਇਹੀ ਮੈਂ ਦੇਖਣਾ ਚਾਹੁੰਦਾ ਸੀ ਵੀ ਸਾਰਾ ਸਟਾਫ ਡਿਊਟੀ ਤੇ ਆਪਣੇ ਪੰਕਚੁਅਲਿਟੀ ਜਾਂ ਓਨੈਸਟਲੀ ਆ ਰਿਹਾ ਟਾਈਮ ਤੇ ਕਿ ਨਹੀਂ। ਮੇਨ ਮੋਟਿਵ ਮੇਰਾ ਇਹੀ ਸੀਗਾ। ਤੇ ਮੈਂ ਸਾਰਾ ਅੱਜ ਤਕਰੀਬਨ ਮੈਂ ਇੱਕ MCH ward ਬੜੀ ਡਿਟੇਲ ਦੇ ਵਿੱਚ ਵਿਜ਼ਿਟ ਕੀਤਾ, SNCU visit ਕੀਤਾ ਤੇ ਨਾਲ ਹੀ ਡੀ ਐਡਿਕਸ਼ਨ ਸੈਂਟਰ ਵੀ ਵਿਜ਼ਿਟ ਕੀਤਾ। DMC ਸਾਹਿਬ ਮੇਰੇ ਨਾਲ ਸੀਗੇ। ਤੇ ਬਾਕੀ ਇਹੀ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ, ਉਹ ਸੰਬੰਧਿਤ ਸਟਾਫ ਨੂੰ ਉੱਥੇ ਹੀ ਬੁਲਾ ਕੇ ਇੰਸਟਰਕਸ਼ਨਸ ਦੇ ਦਿੱਤੀਆਂ ਗਈਆਂ। ਤੇ ਮੈਂ ਸੈਕੰਡ ਰਾਊਂਡ ਵੀ ਦੂਸਰਾ ਜਲਦੀ ਹੀ ਇੱਥੇ ਕਰਾਂਗਾ। ਅੱਜ ਤਾਂ ਮੈਂ ਸਾਰੀਆਂ ਜੋ ਮੈਨੂੰ ਕਮੀਆਂ ਪੇਸ਼ੀਆਂ ਲੱਗੀਆਂ ਤੇ ਮੈਂ ਇਹਨਾਂ ਨੂੰ, SMO ਸਾਹਿਬਾਨ ਨੂੰ ਤੇ ਆਪਣੇ DMC ਸਾਹਿਬ ਨੂੰ ਤੇ ਹੋਰ ਜਿਹੜਾ ਮੇਟਰਨ ਨੂੰ ਇੰਸਟਰਕਸ਼ਨ ਦੇ ਕੇ ਜਾ ਰਿਹਾ। ਫਿਰ 10-12 ਦਿਨ ਬਾਅਦ ਇੱਕ ਵਾਰੀ ਫਿਰ ਮੈਂ ਵਿਜ਼ਿਟ ਕਰਾਂਗਾ, ਤਾਂ ਕਿ ਜਿਹੜਾ ਗਰਾਊਂਡ ਲੈਵਲ ਤੇ ਮੈਂ ਚਾਹੁੰਦਾ ਵੀ ਆਪਣਾ ਨਾ neat and clean hospital, working ਅੱਛੀ ਹੋ ਜਾਏ ਸਟਾਫ ਦਾ, ਸਾਰਾ ਸਟਾਫ ਟਾਈਮ ਸਿਰ ਆਵੇ, ਤਾਂ ਹੀ ਆਪਾਂ ਜਿਹੜੀਆਂ ਲੋਕਾਂ ਦੀਆਂ ਇੱਛਾ ਜਾਂ ਇੱਛਾਵਾਂ ਨੂੰ ਪੂਰਾ ਕਰ ਸਕਾਂਗੇ। Thank you.
Sir, ਅੱਜ ਤੁਸੀਂ ਸਿਵਲ ਹਸਪੀਟਲ ਅਚਨਚੇਤ ਚੈਕਿੰਗ ਕੀਤੀ ਹੈਗੀ ਹੈ ਸਰ, ਮਤਲਬ ਕਿਸ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨਾਂ ਪਾਸ ਆਊਟ ਕੀਤੀਆਂ ਸਰ ਇੱਥੇ?
ਅੱਜ ਦਾ ਜਿਹੜਾ ਸਰ ਮੇਰਾ ਰਾਊਂਡ ਸੀਗਾ ਜਿਹੜਾ, ਬੇਸਿਕਲੀ ਤਾਂ ਇਹੀ ਮੈਂ ਦੇਖਣਾ ਚਾਹੁੰਦਾ ਸੀ ਵੀ ਸਾਰਾ ਸਟਾਫ ਡਿਊਟੀ ਤੇ ਆਪਣੇ ਪੰਕਚੁਅਲਿਟੀ ਜਾਂ ਓਨੈਸਟਲੀ ਆ ਰਿਹਾ ਟਾਈਮ ਤੇ ਕਿ ਨਹੀਂ। ਮੇਨ ਮੋਟਿਵ ਮੇਰਾ ਇਹੀ ਸੀਗਾ।